ਗੁੱਡ ਮਾਰਨਿੰਗ ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਆ ਗਏ ਇੱਧਰ ਉੱਠ ਕੇ ਟਾਈਮ ਨਾਲ ਹੀ, ਮਤਲਬ ਵੀ ਬਾਹਲਾ ਜ਼ਿਆਦਾ ਨਹੀਂ, ਜਾਗ ਤਾਂ ਮੈਨੂੰ ਬਹੁਤ ਟਾਈਮ ਦੀ ਵੈਸੇ ਤੇ, ਪਰ ਲਗਭਗ 7 ਕੁ ਵਜੇ ਆਪਾਂ ਇੱਧਰ ਆ ਗਏ। ਲਓ ਭਾਈ, ਪਹਿਲਾਂ ਤਾਂ ਪੱਖਾ ਬੰਦ ਕਰ ਗਿਆ ਆਪਾਂ ਅਨੁਸਾਰ। ਥੋੜਾ ਜਿਹਾ ਦਿਨਾਂ ਦਾ ਫਰਕ ਪੈ ਗਿਆ ਬਈ, ਕੱਲ ਤੇ ਅੱਜ ਵਾਲਾ ਦਿਨ ਨਾ ਹਵਾ ਚੱਲਣ ਕਰਕੇ ਥੋੜਾ ਜਿਹਾ ਫੀਲ ਐਂ ਹੋ ਰਿਹਾ ਵੀ ਠੰਡੇ ਦਿਨ ਹੁੰਦੇ ਆ ਨਾ ਜਿਵੇਂ। ਤੇ ਚਲੋ ਭਾਈ, ਹੁਣ ਦੇਖਦੇ ਆ ਵੀ ਕੱਲ ਤੁਹਾਨੂੰ ਪਤਾ ਆਪਾਂ ਟਾਈਮ ਨਾਲ ਦਾਣੇ ਦੂਣੇ ਪਾਏ ਜਮਾਂ ਹਨਾ। ਜੇ ਅੱਜ ਵੀ ਕਬੂਤਰ ਨਾ ਵਿਹਲੇ ਹੋਏ ਨਾ ਬਈ, ਇਦੂੰ ਬਾਅਦ ਤਾਂ ਨਾ ਕੋਈ ਹੱਲ ਨਹੀਂ। ਤੇ ਲਗਭਗ ਬਾਈ ਕਬੂਤਰਾਂ ਅੰਦਰ ਇੱਕ ਇੱਕ ਹਨਾ, ਇੱਕ ਇੱਕ ਦੋ ਦੋ ਦਾਣੇ ਜੇ ਹੈਗੇ ਆ, ਮਤਲਬ ਪਲਟਾਇਆ ਤਾਂ ਵੈਸੇ ਮੈਂ ਕੋਈ ਵੀ ਨਹੀਂ। ਆਹ ਸੁੱਕੀਆਂ ਕਬੂਤਰੀਆਂ ਸੀਗੀਆਂ ਨਾ, ਤੇ ਪਾਣੀ ਨਹੀਂ ਮੈਂ ਚੱਕਦਾ ਹੁੰਦਾ ਹੁਣ ਰਾਤ ਨੂੰ, ਪਾਣੀ ਪਿਆ ਹੁੰਦਾ ਖੁੱਡਿਆਂ ਅੰਦਰ ਹੀ, ਤੇ ਉਹ ਪਾਣੀ ਪੀ ਬੈਠੀ ਸੀ ਥੋੜਾ ਜਿਹਾ, ਤੇ ਉਹ ਪਲਟਾਇਆ। ਦੇਖੋ ਐਂ ਜਿਵੇਂ ਤਿੰਨ ਤਿੰਨ ਦੋ ਦੋ ਇੱਕ ਇੱਕ ਦਾਣਾ ਤਾਂ ਯਾਰ ਹਜੇ ਵੀ ਰੱਖੀ ਬੈਠਾ ਸਾਰੇ ਕਬੂਤਰ ਹਨਾ, ਵੀ ਜਮਾਂ ਵਿਹਲੇ ਨਹੀਂ ਕਹਿ ਸਕਦੇ, ਪਰ ਜਮਾਂ ਵਿਹਲੇ ਤਾਂ ਮੈਨੂੰ ਲੱਗਦਾ ਹੁੰਦੇ ਵੀ ਨਹੀਂ ਬਈ ਇਹ ਸਾਰੀ ਉਮਰ ਹੀ। ਆਪਾਂ ਇਹਨੂੰ ਐਂ ਛੱਡ ਛੁੱਡ ਦਿੰਦੇ ਹਾਂ, ਦੇਖੀ ਜਾਊਗੀ ਫਿਰ। ਲਓ ਜੀ, ਇੱਕ ਤਾਂ ਇਹ ਕਬੂਤਰੀ ਛੱਡਦੇ ਹਾਂ, ਸੱਜੀ ਗੁਲਾਬੀ ਬਗਲ ਵਾਲੀ। ਇਹ ਦੋ ਤਿੰਨ ਦਾਣੇ ਰੱਖੀ ਪਈ ਸੀਗੀ, ਭਾਵੇਂ ਦੀ ਆਈ ਤੋਂ ਪਲਟਾ ਕੇ ਵਿਖਾ ਦੂੰ ਮੈਂ, ਪਰ ਕੋਈ ਚੱਕਰ ਨਹੀਂ, ਜਾਣ ਦੇ ਯਾਰ, ਐਡਾ ਕੀ ਹੁੰਦਾ ਹੈ। ਪਰ ਉਸ ਤੋਂ ਬਾਅਦ ਇਹ ਦੋਵੇਂ ਕਬੂਤਰੀਆਂ ਆ, ਜਿਹੜੀ ਵਿਚਾਲੀ ਬੈਠੀ ਹੈ ਕਾਲੀ ਚੀਨੀ, ਇਹਨੂੰ ਤਾਂ ਦਿੱਤਾ 10 ਕੁ ml ਪਾਣੀ, ਕਿਉਂ 4-5 ਦਿਨਾਂ ਦੀ ਬੰਦੀ ਹੈ ਇਹਦੀ, ਤੇ ਆ ਇਹਨੂੰ ਦਿੱਤਾ 15 ml ਪਾਣੀ। ਤੇ ਛੱਡ ਦਈਏ ਭਾਈ ਇਹਨਾਂ ਨੂੰ ਵੀ ਲੈ ਕੇ ਬਾਬੇ ਦਾ ਨਾਂ। ਚਲੋ ਓਏ। ਤੇ ਦੂਜੀ ਨੂੰ ਵੀ ਛੱਡ ਦਈਏ, ਹਰੀ ਗੁਲਾਬੀ ਬਗਲ ਵਾਲੀ ਨੂੰ ਵੀ। ਚੱਲ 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 ਚੱਲ। ਤੇ ਕੋਈ ਸੁੱਕੇ ਕਬੂਤਰ ਵੀ ਉਡਾ ਦਈਏ ਬਈ। ਇੱਕ ਤਾਂ ਰੱਤਾ ਖੱਬੀ ਗੁਲਾਬੀ ਬਗਲ ਵਾਲਾ ਨਾ, ਜਿਹੜਾ ਕੱਲ ਜ਼ੋਰ ਵਿਖਾਉਂਦਾ ਸੀ ਦੁਪਹਿਰੇ ਜੇ, ਇਹਦੇ ਅੰਦਰੋਂ ਵੀ ਇੰਨਾ ਕਮਾਲ ਨਿਕਲਿਆ। ਉਹ ਵੀ ਮੈਂ ਪਾਣੀ ਨਹੀਂ ਦਿੱਤਾ, ਪਹਿਲਾਂ ਹੀ ਪਾਣੀ ਪੀ ਬੈਠਾ ਸੀ, ਮੈਂ ਤਾਂ ਮੂਧਾ ਹੀ ਕੀਤਾ ਸੀ ਮਾੜਾ ਜਿਹਾ ਬਈ ਉਹਨੂੰ। ਤੇ ਇੱਕ ਹੋ ਗਈ ਇਹ ਬਈ ਖੱਬੇ ਗੁਲਾਬੀ ਟੂਸੇ ਵਾਲੀ, ਚੱਲ ਖੰਡ ਤੂੰ ਵੀ। ਤੇ ਇੱਕ ਇਹ ਕਬੂਤਰ ਹੋ ਗਿਆ ਬਈ ਹਰਾ ਟੂਸਾ ਹਰੀ ਟੌਰੀ, ਚੱਲ ਬੱਲੀ। ਲਓ ਜੀ, ਇੱਕ ਇਹ ਛੱਡ ਦਈਏ ਗੁਲਾਬੀ ਟੂਸਾ ਗੁਲਾਬੀ ਡੰਡਾ ਜੀ, ਟੂਸੇ ਡੰਡੇ ਵਾਲੀ ਦੀ ਭੈਣ ਹੀ ਆ ਸਕੀ ਇਹ ਵੀ ਹਨਾ। ਇਹਦੇ ਅੰਦਰ ਵੀ ਮਤਲਬ ਵੀ ਦੋ ਤਿੰਨ ਦਾਣੇ ਸੀਗੇ, ਵੱਧ ਭਾਵੇਂ ਦੀ ਹੋਣ, ਮੈਂ ਜਾਣ ਦੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਜਮਾਂ ਵਿਹਲੀਆਂ ਤੁਹਾਨੂੰ ਦੱਸਿਆ ਵੀ ਜਮਾਂ ਵਿਹਲੀਆਂ ਤਾਂ ਫਿਰ ਰੱਬ ਵੱਲੋਂ ਹੀ ਹੋਣਗੀਆਂ ਜੇ ਹੋਣਗੀਆਂ ਤਾਂ। ਇੱਕ ਇਹ ਛੱਡ ਦਈਏ ਸੱਜਾ ਗੁਲਾਬੀ ਟੂਸਾ, ਤੇ ਇਹਦੇ ਅੰਦਰ ਵੀ ਇੱਕ ਦਾਣਾ ਸੀਗਾ ਵੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਮੇਰੇ ਹਿਸਾਬ ਨਾਲ ਤਾਂ ਸਾਰੇ ਜਾਨਵਰ ਦਿੱਤੇ ਛੱਡ ਬਈ ਹਨਾ। ਆਪਾਂ ਨਵੀਆਂ ਰਹਿ ਗਈਆਂ ਚਾਰ ਕਬੂਤਰੀਆਂ, ਕੋਈ ਚੱਕਰ ਨਹੀਂ, ਉਹ ਵੀ ਛੱਡਾਂਗੇ, ਉਹ ਥੋੜਾ ਘੰਟਾ ਕੁ ਲੇਟ ਛੱਡਾਂਗੇ। ਤੇ ਇਧਰੋਂ ਬਈ ਇੱਕ ਪੁਰਾਣਾ ਕਬੂਤਰ ਰਹਿ ਗਿਆ ਸੀਗਾ ਆਪਣਾ, ਮੰਨ ਕੇ ਚੱਲੋ ਵੀ ਆਹ ਬੈਠਾ ਗੁਲਾਬੀ ਘੰਡ ਹਰੀ ਕਾਂਤ, ਤੇ ਇਹ ਰੱਖੀ ਪਿਆ ਯਾਰ ਥੋੜੇ ਵੱਧ ਦਾਣੇ। ਦੇਖੀ ਜਾਊਗੀ ਬਾਬੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ, ਇਹਨੂੰ ਵੀ ਛੱਡ ਦਿਆਂਗੇ। ਚਲ ਓਏ, ਵਿਹਲੇ ਵੁਹਲੇ ਤਾਂ ਨਹੀਂ ਹੁੰਦੇ ਤੁਸੀਂ ਹਨਾ, ਪਰ ਜਿੱਦਣ ਵਿਹਲਾ ਹੁੰਦਾ ਵੀ ਉਦਣ ਥੋੜਾ ਜਿਹਾ ਸੌਖਾ ਛਤਰੀ ਤੇ ਆ ਜਾਂਦਾ। ਜਿਵੇਂ ਅੱਜ ਤੁਹਾਨੂੰ ਦੱਸਿਆ ਵੀ ਇੱਕ ਦੋ ਦਾਣੇ ਰੱਖੀ ਬੈਠਾ ਹਨਾ, ਇਹ ਵੀ ਅੰਦਰ ਵੱਧ ਭਾਵੇਂ ਹੁਣ ਯਾਰ। ਪੋਟਾ ਟੋਹ ਕੇ ਜਿੰਨੇ ਕੁ ਅੰਦਾਜ਼ਾ ਹੁੰਦਾ ਓਨੇ ਕੁ ਤੁਹਾਨੂੰ ਦੱਸ ਦੇਣਾ ਨਾ। ਕਈ ਵਾਰੀ ਪੋਟੇ ਦੇ ਅੰਦਰ ਜੀ ਵੀ ਰੱਖੀ ਪਈ ਹੁੰਦੀ, ਜਿਹੜੀ ਵਿਚਾਲੇ ਖੋੜ ਜੀ ਨਹੀਂ ਹੁੰਦੀ, ਇੱਥੇ ਉਂਗਲ ਜੀ ਪਾ ਕੇ ਦੇਖ ਲਿਆ ਕਰੋ ਹਨਾ। ਤੇ ਤਾਂ ਕਰਕੇ ਤੇ ਅੱਜ ਵੀ ਮੰਨ ਕੇ ਚੱਲ ਜੇ ਗਰਮੀ, ਵੈਸੇ ਤਾਂ ਦਿਨ ਠੀਕ ਆ, ਹਵਾ ਜੀ ਚੱਲੀ ਜਾਂਦੀ ਹੈ, ਪਰ ਦੁਪਹਿਰ ਨੂੰ ਦਿਨ ਭੈੜਾ ਬਣ ਜਾਣਾ। ਤੇ ਘਰੋਂ ਨਿਊ ਕੇਬਲ ਲੈ ਕੇ ਆਂਦੀ ਹੈਗੀ ਚਾਰਜ ਕਰਨ ਵਾਸਤੇ। ਆ ਪੁਰਾਣੀ ਤਾਂ ਬਈ ਹੋ ਗਈ ਖਰਾਬ, ਇਹ ਤਾਂ ਮੰਨ ਕੇ ਚੱਲ ਹਲਾ ਹਲੂ ਕੇ ਜੇ ਬਾਹਲੇ ਵਾਰੀ ਤੋਂ ਲੱਗਦੀ ਹੈ। ਤੇ I think so ਆਹ ਲੱਗਣੀ ਚਾਹੀਦੀ ਆ। ਹਾਂਜੀ, ਇਹ ਲੱਗ ਗਈ, ਓਕੇ ਰਿਪੋਰਟ। ਆ ਹੋ ਗਿਆ ਪਤਾ ਨਹੀਂ ਕਿੰਨੇ ਦੀ, ਮੇਰੇ ਹਿਸਾਬ ਨਾਲ 800-900 ਦੀ ਤਾਂ ਆਰਾਮ ਨਾਲ ਹੀ ਹੋ ਗਈ, ਵੱਧ ਦੀ ਭਾਵੇਂ ਦੀ ਹੋਵੇ। ਤੇ ਐਂ ਲੱਗਣ ਨੂੰ ਥਾਂ ਹੀ ਆਉਂਦਾ। ਤੇ ਜਿਹੜੀਆਂ ਚਾਰ ਨਵੀਆਂ ਕਬੂਤਰੀਆਂ ਸੀਗੀਆਂ, ਉਹ ਵੀ ਛੱਡ ਦਈਏ ਬਈ। ਪਹਿਲੇ ਨੰਬਰ ਤੇ ਦੋਵੇਂ ਗੁਲਾਬੀ ਕਾਂਤਰਾਂ ਵਾਲੀ, ਦੂਜੇ ਨੰਬਰ ਤੇ ਦੋਵੇਂ ਗੁਲਾਬੀ ਕੱਛਾਂ ਵਾਲੀ, ਚੱਲ ਖੰਡ। ਤੇ ਉਦੋਂ ਬਾਅਦ ਆਪਣੇ ਹੋਰ ਹੋ ਗਈਆਂ ਜਿਹੜੀਆਂ ਸੀਗੀਆਂ। ਹੋਰ ਕਿਹੜੀ ਸੀਗੀ ਯਾਰ? ਆ ਰਹੀਆਂ। ਆਇਆ ਖੰਡ ਤਾਂ ਖੜ ਜੋ, ਫੜ ਲਾਂ ਮੈਂ। ਲਓ ਬਾਬਿਓ, ਤੇ ਕਬੂਤਰ ਆ ਕੇ ਬੈਠ ਗਏ ਭਾਈ ਸਾਹਿਬ ਲਗਭਗ। ਇੱਕ ਕਾਲੀ ਚੀਨੀ ਬਹਿ ਗਈ, ਆਪਣੀ ਸੱਜੀ ਗੁਲਾਬੀ ਬਗਲ ਆਲੀ, ਉਹ ਅੰਦਰ ਕਰਤੀ। ਇੱਕ ਘੰਡ ਕਾਂਤ ਵਾਲਾ ਬਹਿ ਗਿਆ, ਇੱਕ ਰੱਤਾ ਬਹਿ ਗਿਆ ਹੁਣੀ ਆ ਕੇ ਬਈ, ਠੀਕ ਹੈ। ਤੇ ਇਹਨਾਂ ਦਾ ਟਾਈਮ ਨੋਟ ਕਰ ਦਿਆਂ ਮੈਂ। ਤੇ ਨਵੇਂ ਕਬੂਤਰਾਂ ਨਹੀਂ ਯਾਰ ਪਤਾ ਲੱਗਾ ਕਿੱਧਰ ਗਈਆਂ ਯਾਰ। ਮੈਂ ਛਤਰੀਆਂ ਨੀਵੀਆਂ ਲਾਤੀਆਂ ਸੀ ਹਨਾ, ਤੇ ਉੱਚੀਆਂ ਉੱਚੀਆਂ ਲਾਈਆਂ ਸੀ। ਇੱਕ ਫੋਨ ਆ ਗਿਆ ਵਿੱਚ ਮਿੱਤਰ ਦਾ, ਧਿਆਨ ਨਹੀਂ ਰਿਹਾ ਯਾਰ। ਕਬੂਤਰਾਂ ਪਾਸੇ ਪੂਸੇ ਟਲ ਗਈਆਂ ਕਿ ਕੀ ਬਣਿਆ ਨਵੀਆਂ ਚਾਰੇ ਕਬੂਤਰਾਂ? ਇੱਕ ਤਾਂ ਆ ਕੇ ਬਹਿ ਗਈ ਸੀ ਪਹਿਲਾਂ, ਉਹ ਅੰਦਰ ਲਾਉਂਦੇ ਤੋਂ ਉੱਡ ਗਈ ਸੀ ਵੈਸੇ ਮੇਰੇ ਤੋਂ। ਮਾਰੀ ਜਾਨਾ ਨਿਗਾਹ ਯਾਰ, ਮੈਨੂੰ ਲੱਗਦਾ ਕਬੂਤਰਾਂ ਪਾਸੇ ਪੂਸੇ ਟਲ ਗਈਆਂ ਕਿਸੇ ਪਾਸੇ। ਲਓ ਜੀ, ਟਾਈਮ ਹੋ ਗਿਆ 10 ਵੱਜ ਕੇ ਤੇ 20 ਮਿੰਟ ਬਈ, ਠੀਕ ਹੈ। ਤੇ ਕਾਫੀ ਕਬੂਤਰ ਬੈਠ ਗਏ ਆ ਕੇ ਮੇਰੇ ਹਿਸਾਬ ਨਾਲ, ਟੂਸੇ ਡੰਡੇ ਵਾਲੀ, ਸੱਜੇ ਟੂਸੇ ਵਾਲੀ, ਖੱਬੇ ਟੂਸੇ ਵਾਲੀ, ਇੱਕ ਮਿੰਟ, ਖੱਬੇ ਵਾਲੀ ਹੋ ਗਈ, ਸੱਜੇ ਵਾਲੀ ਹੋ ਗਈ, ਟੂਸੇ ਡੰਡੇ ਵਾਲੀ ਹੋ ਗਈ, ਰੱਤਾ ਹੋ ਗਿਆ ਤੇ ਘੰਡ ਕਾਂਤ ਵਾਲਾ ਹੋ ਗਿਆ। ਤੇ ਘਰੇ ਜਾ ਆਇਆ ਬਈ ਮੈਂ, ਰੋਟੀ ਰੂਟੀ ਖਾ ਆਇਆ ਇੱਕ ਅੱਧੀ, ਜ਼ਿਆਦਾ ਨਹੀਂ, ਜ਼ਿਆਦਾ ਤੁਹਾਨੂੰ ਪਤਾ ਫਿਰ ਕਬੂਤਰਾਂ ਵਾਲਾ ਹਾਲ ਹੋ ਜਾਂਦਾ, ਮੈਥੋਂ ਵੀ ਖਿੱਚਿਆ ਨਹੀਂ ਜਾਂਦਾ ਸਮਾਨ ਇੰਨਾ। ਤੇ ਇਹਨਾਂ ਨੂੰ ਪਿਆਵਾਂ ਬਈ ਪਾਣੀ, ਜਿਹੜੇ ਜਿਹੜੇ ਉੱਡ ਕੇ ਆਏ ਸੀਗੇ। ਬਸ ਫੜ ਫੜ ਕੇ ਕਰਾਂ ਦਾ ਚੁੰਝੇ ਹੀ ਲਾਉਣੀਆਂ ਬਈ, ਠੀਕ ਹੈ, ਜਿਵੇਂ ਇਸ ਹਿਸਾਬ ਤੇ। ਆਇਆ, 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 ਆਇਆ ਪੁੱਤ। ਬਸ ਐ ਇਸ ਹਿਸਾਬ ਤੇ ਇਹਨੂੰ ਚੱਕ ਲੈਣਾ ਹੁਣ ਜਿਵੇਂ, ਤੇ ਬਸ ਇੰਨੇ ਹੀ ਕੰਮ ਹੈ। ਤੇ ਨਵੀਆਂ ਕਬੂਤਰੀਆਂ ਚੋਂ ਦੋ ਕਬੂਤਰੀਆਂ ਹੋਰ ਆ ਕੇ ਬੈਠ ਗਈਆਂ ਬਈ ਛਤਰੀ ਤੇ, ਇੱਕ ਤਾਂ ਕੱਛਾਂ ਵਾਲੀ, ਇੱਕ ਫੂੰਜੇ ਟੂਸੇ ਵਾਲੀ, ਇੱਕ ਰਹਿ ਗਈ ਇਕੱਲੀ ਬਈ ਪਾਸੇ ਦੋਵੇਂ ਗੁਲਾਬੀ ਕਾਂਤਰਾਂ ਵਾਲੀ, ਹਨਾ। ਚਲੋ ਉਹਨੇ ਵੀ ਆ ਜਾਣਾ, ਪਹਿਲਾਂ ਇਹਨਾਂ ਨੂੰ ਲਾ ਦਈਏ ਆਪਾਂ ਅੰਦਰ। ਲਓ ਜੀ, ਤੇ ਇਧਰ ਇਹ ਦੋਵੇਂ ਪਾਣੀ ਵਾਲਿਆਂ ਕਬੂਤਰਾਂ ਨੂੰ ਨਾ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ ਪੁੱਤ। ਘੱਟ ਹੀ ਪੀਣਗੀਆਂ ਵੈਸੇ ਤਾਂ, ਕੋਈ ਏਡਾ ਕੋਈ ਖਾਸ ਜ਼ੋਰ ਨਹੀਂ ਲੱਗਣਾ ਪਾਣੀ ਤੇ ਸੀਗੀਆਂ। ਤੇ ਲਗਭਗ ਸਾਰੇ ਕਬੂਤਰ ਅੰਦਰ ਕਰ ਲਏ, ਨਵੀਆਂ ਵੀ ਤਿੰਨੇ ਕਬੂਤਰ ਅੰਦਰ ਕਰ ਲਈਆਂ। ਤੇ ਨਵੀਆਂ ਚੋਂ ਇੱਕ ਰਹੀ ਬਸ ਕੱਲੀ ਗੁਲਾਬੀ ਕਾਂਤਰਾਂ ਵਾਲੀ। ਆਇਓ, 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 ਆਇਓ। ਲਓ ਜੀ, ਇਹਨਾਂ ਨੂੰ ਵੀ ਰੱਜਵਾਂ ਪਾਣੀ ਰੱਖ ਦਈਏ। ਇੱਕ ਮਿੰਟ, ਪੀ ਲਾ ਤੂੰ ਵੀ। ਲਓ ਜੀ, ਓਕੇ ਹੋ ਗਈ ਰਿਪੋਰਟ। ਲਓ ਜੀ, ਤੇ ਇੱਧਰ ਜਿਹੜੀਆਂ ਆਪਣਾ ਕਬੂਤਰਾਂ ਉੱਡ ਕੇ ਗਈਆਂ ਨਵੀਆਂ, ਇਹਨਾਂ ਨੂੰ ਵੀ ਪਾਣੀ ਪਿਆ ਦਈਏ। ਆਇਓ, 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 ਆਇਓ। ਲਓ ਜੀ, ਵੀ ਅੰਦਰ ਨੂੰ ਡੱਕ ਕੇ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਤੇ ਇਹ ਦੋਵੇਂ ਕਬੂਤਰ ਵੀ ਖਿੱਚ ਗਏ ਸੀ, ਇਹਨਾਂ ਨੂੰ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਲਓ, ਲਓ, ਲਓ।
ਹਾਂ, ਓਕੇ ਹੋ ਗਈ ਰਿਪੋਰਟ। ਲੈ ਸ਼ੇਰਾ, ਹੁਣ ਫੜਾ ਦੇ ਇਹਨੂੰ। ਤੇ ਇਹਨੂੰ ਛੱਡ ਦਈਏ ਭਾਈ ਅੰਦਰ ਇਹਦੇ ਨਾਲ, ਇਹਨੇ ਨਹੀਂ ਖਿੱਚਿਆ ਸੀਗਾ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਬਦਾਮ ਰੱਖ ਦਈਏ, ਇੱਕ ਮੋਜੀ ਤੇ ਇੱਕ ਹਰੇ ਟੂਸਿਆਂ ਨੂੰ, ਠੀਕ ਹੈ। ਤੇ ਦੂਜੇ ਖੁੱਡਿਆਂ ਨੂੰ ਰੱਖਿਆ ਵਾ ਮੈਂ ਦਾਣੇ। ਲਓ ਜੀ, ਇੱਧਰ ਰੱਖ ਦਈਏ ਉੱਡਣ ਵਾਲੇ ਕਬੂਤਰਾਂ ਨੂੰ ਦਾਣੇ। ਆਇਓ, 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 ਆਇਓ ਪੁੱਤ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ। ਇੱਕ ਮਿੰਟ, ਗਰਮੀ ਹੋਈ ਪਈ ਆ ਬਾਬਿਓ। ਆਇਓ, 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 ਆਇਓ। ਲਓ ਦੇਖੋ, ਰਹਿ ਗਿਆ ਨਾ ਥੋੜ੍ਹਾ ਜਿਹਾ ਕਬੂਤਰਾਂ ਜਮੇ, ਹਨਾ? ਆਈਂ ਆ ਬਸ, ਖੁੱਡੇ ਵਿਹਲੇ ਕਰ ਦੇਣਾ ਹੌਲੀ ਹੌਲੀ। ਤੇ ਅੱਜ ਗੋਲੀ ਦਵਾਈ ਲੈ ਰੱਖੀ ਆ ਮੈਂ ਪਹਿਲਾਂ ਹੀ, ਅੱਜ ਸੈੱਟ ਹੈ ਕੰਮ ਆਪਣਾ। ਤੇ ਇੱਧਰ ਆਪਣੀ ਕੱਛ ਕਾਂਤ ਵਾਲੀ ਕਬੂਤਰੀ ਨੂੰ ਬਦਾਮ ਰੱਖ ਦਈਏ। ਇੱਕ ਮਿੰਟ, ਆਇਆ ਪੁੱਤ, ਆਇਆ, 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 ਆਇਆ। ਚਲੋ, ਚਲੋ, ਲਾਓ ਦਿਮਾਗ।
ਇਹਦੇ ਪੰਜ ਪੱਤੇ ਸੀ ਮੇਰੇ।
ਪਾਣ।
ਖਾਲੀ ਹੈ ਨਹੀਂ ਤੇਰੇ ਕੋਲੇ, ਚਿੜੀ ਦੇ ਪੱਤੇ ਵਾਹਵਾ ਟੱਪੇ ਆ, ਪਾਣ ਦੇ।
ਆਏ ਮੇਰੇ ਕੋਲ ਲੱਗੀ ਪਈ ਸੀ ਪਾਣ ਸਾਰੀ। ਤੇ ਇੱਧਰ ਦੋ ਹੋਰ ਕਬੂਤਰੀਆਂ ਨੂੰ ਬਦਾਮ ਰੱਖ ਦਈਏ। ਦੋ ਆ, ਤਿੰਨ ਰਹਿ ਗਈਆਂ, ਮੈਂ ਤਾਂ ਕਿਤੇ ਦੋ ਹੀ ਰਹਿ ਗਈਆਂ। ਇੱਕ ਮਿੰਟ ਰੁਕੋ ਯਾਰ, ਤਿੰਨ ਕਬੂਤਰੀਆਂ ਰਹਿ ਗਈਆਂ ਬਦਾਮਾਂ ਵੱਲੋਂ ਤੇ ਬਈ ਤਿੰਨ ਹੀ ਕਬੂਤਰ ਰਹਿ ਗਏ ਹਨਾ। ਤਿੰਨਾਂ ਚੋਂ ਦੋਵਾਂ ਨੂੰ ਤਾਂ ਰੱਖ ਦਈਏ ਆਪਾਂ। ਇੱਕ ਤਾਂ ਆਪਣੀ ਟੂਸੇ ਡੰਡੇ ਵਾਲੀ ਹੋ ਗਈ, ਇੱਕ ਹੋ ਗਈ ਆਪਣੀ, ਇੱਕ ਮਿੰਟ, ਸੱਜੇ ਗੁਲਾਬੀ ਟੂਸੇ ਵਾਲੀ ਬਈ। ਇਹਨਾਂ ਨੂੰ ਖਾਣ ਦਿਓ, ਕਰਨ ਦਿਓ ਚਿੱਲ। ਬਾਕੀ ਗਰਮੀ ਬਹੁਤ ਜ਼ਿਆਦਾ ਆ, ਉੱਤੋਂ ਲਾਈਟ ਵੀ ਹੈ ਨਹੀਂ ਹਨਾ। ਮੇਰੇ ਤਾਂ ਬੈਠੇ ਬੈਠੇ ਤਾਂ ਬਲੱਡ ਜਿਹਾ ਘਟੀ ਜਾਂਦਾ ਇੱਥੇ ਗੱਪ ਨਹੀਂ ਮਾਰਦਾ ਨਾ। ਅੱਜ ਥੋੜ੍ਹਾ ਜਿਹਾ ਫਰਕ ਹੈਗਾ। ਫਰਕ ਤਾਂ ਕੱਲ੍ਹ ਅੱਜ ਮੈਂ ਰੋਟੀ ਰਾਟੀ ਨਹੀਂ ਖਾਧੀ, ਇਕੱਲਾ ਪਾਣੀ ਪੀ ਜਾਂਦਾ, ਦਵਾਈ ਲੈ ਲਈ ਅੱਜ, ਮੈਨੂੰ ਤਾਂ ਫਰਕ ਲੱਗਦਾ ਹੈਗਾ, ਠੀਕ ਹੈ। ਬਾਕੀ ਅੰਦਰ ਹੀ ਬੈਠਿਆ, ਤੁਹਾਨੂੰ ਪਤਾ ਹੈ, ਟਾਈਮ ਨਾਲ ਵਿਹਲੇ ਹੋਏ ਨੇ ਕਬੂਤਰ ਤਾੜ ਕੇ ਭਾਈ। ਤੇ ਆਪਣੇ ਰੱਤੇ ਨੂੰ ਵੀ ਰੱਖ ਦਈਏ ਬਦਾਮ, ਇਹ ਵੀ ਪਾਣੀ ਖਿੱਚ ਗਿਆ ਸੀਗਾ। ਤੇ ਮਗਰ ਰਹਿ ਗਏ ਬਈ ਦੋ ਕਬੂਤਰ ਤੇ, ਇੱਕ ਮਿੰਟ, ਦੋ ਕਬੂਤਰ ਤੇ ਇੱਕ ਕਬੂਤਰੀ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਵੀ ਇਹਨਾਂ ਨੂੰ ਵੀ ਪਾ ਦਾਂਗੇ ਤੇ ਬਹੁਤ ਖਿੱਚ ਗਏ ਪਾਣੀ ਪੂਣੀ। ਕੋਈ ਗਰਮੀ ਦਾ ਬੁਰਾ ਹਾਲ ਆ ਹਨਾ। ਤੇ ਇੱਕ ਕਬੂਤਰੀ ਨਹੀਂ ਬਈ ਆਈ ਆਪਣੀ ਯਾਰ ਹਜੇ, ਦੋਵੇਂ ਗੁਲਾਬੀ ਕਾਂਤਰਾਂ ਵਾਲੀ। ਅੱਜ ਪਤਾ ਨਹੀਂ ਕਿਵੇਂ ਲੇਟ ਹੋ ਗਈ ਯਾਰ, ਕੱਲ੍ਹ ਤਾਂ ਭਾਈ ਟਾਈਮ ਨਾਲ ਹੀ ਆ ਗਈ ਸੀ। ਲਾਈਟ ਆ ਗਈ ਤੇ ਬਾਰ ਬੂਰ ਤਾਂ ਹੀ ਦਿੱਤੇ ਭੇੜ, ਬਾਹਰੋਂ ਤਾਂ ਲੋ ਆਉਂਦੀ ਹੈ ਤੱਤੀ ਫਿਰ। ਤੇ ਇੱਧਰ ਮੈਂ ਕਿਹਾ ਉਹਨੇ ਆਪਣੀ ਘੜੀ ਚਾਰਜ ਲਾ ਦਈਏ, ਊਂ ਤਾਂ ਕਹਿੰਦੇ ਹੁੰਦੇ ਆ ਵਾਚ, ਆਪਣੀ ਤਾਂ ਘੜੀ ਆ ਪਰ। ਤੇ ਉਹ ਬਸ ਤਿੰਨ ਹੀ ਰਹਿ ਗਏ ਹਨਾ ਕਬੂਤਰ ਆਪਣੇ ਬਦਾਮਾਂ ਤੇ ਦਾਣਿਆਂ ਵਾਲੇ। ਉਹਨਾਂ ਨੂੰ ਮੈਂ ਹੁਣ ਫੇਰ ਚੈੱਕ ਕੀਤਾ ਯਾਰ, ਰੱਖੀ ਪਿਆ ਪਾਣੀ ਯਾਰ ਹਨਾ, ਗਰਮੀ ਆ ਕਬੂਤਰ, ਪਤਾ ਨਹੀਂ ਤਾਂ ਪਾਣੀ ਪੂਣੀ ਮੰਗਦੇ ਹੈਗੇ, ਕੀ ਹਿਸਾਬ ਕਿਤਾਬ ਹੈ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਘੰਟਾ 2 ਘੰਟਾ ਲੇਟ ਪਾ ਦਾਂਗੇ, ਹੋਰ ਕਿੱਡਾ ਕੁ ਚੱਕਰ ਹੈ। ਹੁਣ ਆਪਾਂ ਮਾੜਾ ਜਿਹਾ ਰੈਸਟ ਕਰ ਲਈਏ, ਥੱਕ ਗਏ ਨਾ, ਸਮਝਦੇ ਹੋ, ਤੜਕੇ ਦੇ ਅੰਦਰ ਪਏ ਆ ਬਈ। ਤੇ ਹੁਣ ਹੋਇਆ ਬਈ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕਲੀਅਰ ਇੱਧਰ ਨਾ, ਬਦਾਮਾਂ ਬਦੂਮਾਂ ਵਾਲਿਆਂ ਨੂੰ ਬਦਾਮ ਪਾ ਤੇ ਉਹਦੀ ਦਾਣੇ ਦੂਣੇ ਪਾ ਕੇ ਸਭ ਓਕੇ ਰਿਪੋਰਟਾਂ ਨੇ। ਇਹਨਾਂ ਨੂੰ ਇੱਕ ਵਾਰੀ ਖੁੱਡੇ ਛੱਡ ਦਿਆਂ। ਤੇ ਚਾਰਜ ਵਾਲਾ ਬਈ ਤੁਹਾਨੂੰ ਪਤਾ ਹੀ ਹੈ, ਪਹਿਲਾਂ ਲਾਈਟ ਹੈ ਨਹੀਂ ਸੀ, ਫਿਰ ਲਾਈਟ ਆਈ, ਫੋਨ ਗਰਮ ਹੋ ਗਿਆ, ਫਿਰ ਇੱਕ ਪਾਸੇ ਪਾਵਰ ਬੈਂਕ ਲਾਇਆ, ਫਿਰ ਇੱਕ ਪਾਸੇ ਆਪਣਾ ਕੱਪੜਾ ਗਿੱਲਾ ਕੀਤਾ, ਠੀਕ ਆ। ਦੇਖੋ ਪੂਰੀ ਚੰਗੀ ਤਰ੍ਹਾਂ ਇਹਦੇ 'ਚ ਫਿਰ ਫੋਨ ਨੂੰ ਵਲੇਟ ਕੇ ਫਿਰ ਚਾਰਜ ਲਾ ਕੇ ਹੁਣ ਕਿਤੇ ਆਪਣਾ ਫੋਨ 9% ਹੋਇਆ ਮਸਾਂ। ਲਾਸਟ ਕਬੂਤਰ ਤੇ ਇਹਨੂੰ ਵੀ ਛੱਡ ਦੇ ਬਈ ਇੱਧਰ ਖੁੱਡੇ 'ਚ। ਓਕੇ ਹੋ ਗਈ ਰਿਪੋਰਟ। ਸਾਰੇ ਕਬੂਤਰ ਆਪਣੇ ਖੁੱਡੇ 'ਚ। ਨਹੀਂ ਨਹੀਂ, ਸਾਰੇ ਨਹੀਂ ਬਈ, ਤੇ ਇੱਕ ਕਬੂਤਰੀ ਬਾਹਰ ਆਪਣੀ ਨਵਿਆਂ ਚੋਂ, ਜਿਹੜੀ ਅੱਜ ਨਵੇਂ ਦਿਨ ਕੱਢੀ ਸੀਗੀ। ਅੱਜ ਯਾਰ ਵੈਸੇ ਨਵੇਂ ਨਹੀਂ ਕਹਿ ਸਕਦੇ, ਅੱਜ ਉਹਦਾ ਸੈਕਿੰਡ ਦਿਨ ਸੀ ਨਾ ਬਾਬਿਓ, ਅੱਡੇ ਲੱਗੀ ਹੋਈ ਕਬੂਤਰੀ ਸੀਗੀ। ਮਤਲਬ ਕੱਲ੍ਹ ਉਡਾਈ ਆਪਾਂ, ਕੱਲ੍ਹ ਤਾਂ ਸਾਰੇ ਹੀ 3 ਘੰਟਿਆਂ ਦੇ ਵਿੱਚ ਵਿੱਚ ਵਾਪਸ ਆ ਗਈ ਉਹ। ਅੱਜ ਸੁਬਾਹ ਦੀ ਛੱਡੀ ਆ ਉਹ ਤੇ ਹਜੇ ਤੱਕ ਨਹੀਂ ਆਈ ਯਾਰ ਕਬੂਤਰੀ। ਦੇਖ ਕੇ ਕੋਠੇ ਤੇ ਚੜ੍ਹ ਕੇ ਕੀ ਪਤਾ ਆਸੇ ਪਾਸੇ ਬੈਠੀ ਹੋਵੇ ਕਿਤੇ, ਫਿਰ ਤਾਂ ਬਾਹਲੀ ਸੋਹਣੀ ਗੱਲ ਆ ਨਾ। ਨਾ ਜੀ, ਮੈਨੂੰ ਤਾਂ ਕਿਸੇ ਪਾਸੇ ਵੀ ਨਹੀਂ ਦਿਖ ਰਹੀ ਬਈ ਉਹ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ। ਕੱਲ੍ਹ ਤਾਂ ਮੈਂ ਪੂਰੀ ਨਿਗਾਹ ਰੱਖੀ ਸੀ ਨਾ, ਮੈਨੂੰ ਐਂ ਸੀਗਾ ਵੀ ਪਹਿਲਾ ਦਿਨ ਆ ਚੱਲ, ਤੇ ਅੱਜ ਦੂਜਾ ਦਿਨ ਸੀ, ਮੈਨੂੰ ਐਂ ਸੀ ਵੀ ਚੱਲ ਆ ਹੀ ਜਾਊਗੀ ਹਨਾ, ਕੋਈ ਚੱਕਰ ਨਹੀਂ। ਤਾਂ ਕਰਕੇ ਅੱਜ ਏਡੇ ਮੈਂ ਕੋਈ ਖਾਸ ਖਿਆਲ ਨਹੀਂ ਕੀਤਾ ਵੀ ਕਿੱਧਰ ਜਾਂਦੀ ਹੈ, ਕੀ ਕਰਦੀ ਹੈ। ਚਲੋ ਕੋਈ ਦਿੱਕਤ ਨਹੀਂ ਯਾਰ, ਦਾਣਾ ਪਾਣੀ ਕਲੀਅਰ ਹੈ ਨਾ ਬਈ। ਉਹ ਬੈਠਕ ਵਾਲਿਆਂ ਨੂੰ ਵੀ ਦਾਣਾ ਪਾਣੀ ਪਾਤਾ ਸੱਚ ਮੈਂ ਟਾਈਮ ਨਾਲ ਹੀ। ਤੇ ਆਪਣਾ ਸਪੇਅਰ ਬਾਹਰ ਹੈ ਵਿਚਾਰਾ, ਕੋਈ ਨਾ, ਠੰਡ ਹੋਈ ਪਈ ਪਈ ਹੈ, ਬੈਠਾ ਰਹਿ ਸ਼ੇਰਾ, ਦਿਲ ਨਾ ਘਟਾ, ਆਥਣੇ ਤੈਨੂੰ ਵੀ ਤਾੜ ਦੂੰਗਾ। ਤੇ ਹੁਣ ਮੇਰੀ ਰਾਏ ਮੈਂ ਘਰੇ ਜਾ ਕੇ ਕੋਈ ਘੰਟਾ ਕੁ ਹੋਰ ਸੌਂ ਜਾਵਾਂ ਹਨਾ ਵਧੀਆ, ਫਿਰ ਘਰ ਘੁਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਿਆਂਗੇ ਨਾਲੇ। ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾ ਤੇ ਬਈ, ਤੇ ਉੱਤੋਂ ਦੀ ਵਾਟਰ ਇਹਨਾਂ ਦੀ ਭੈਣ ਨੂੰ ਰੋਜ਼ ਰੋਜ਼ ਇਹਨਾਂ ਦਾ ਪਾਣੀ ਬਦਲਣਾ ਪੈਂਦਾ, ਪਤਾ ਨਹੀਂ ਕਿਹੜੇ ਹਿਸਾਬ ਦੇ ਵਿੱਚ ਇੰਨਾ ਗੰਦ ਪਾਉਂਦਾ ਇਹ। ਪਾ ਦਈਏ ਮਿਨਰਲ ਵਾਟਰ, ਸ਼ੁੱਧ ਪਾਣੀ ਬਾਬਿਓ। ਚਲੋ ਕੋਈ ਚੱਕਰ ਨਹੀਂ, ਗੰਦਾ ਜ਼ਿਆਦਾ ਸੀ ਨਾ, ਮੈਂ ਧੋ ਕੇ ਨਵਾਂ ਹੀ ਪਾ ਦਿੰਦੇ ਆ। ਓਕੇ ਰਿਪੋਰਟ, ਉੱਤੋਂ ਦੀ ਢੱਕ ਨੂੰ। ਤੇ ਇੱਧਰ ਵੀ ਵਾਟਰ ਐਂਡ ਦਾਣੇ ਦੂਣੇ ਪਾ ਤੇ ਆ। ਬਸ ਲਾ ਦਈਏ ਇਹਨਾਂ ਨੂੰ ਲੌਕ। ਤੇ ਮੋਤੀ ਖੰਡ ਆ ਉਹ ਖੜੀ ਆਪਣੀ, ਇਹ ਇੱਥੇ ਦੀ ਇੱਥੇ ਹੀ ਖੜੀ ਹੁੰਦੀ ਹੈ। ਪਹਿਲਾਂ ਇੱਕ ਵਲੌਗ 'ਚ ਵਿਖਾਇਆ, ਉਦੋਂ ਵੀ ਇੱਥੇ ਖੜੀ। ਮੋਤੀ ਦੇਖੋ, ਮੋਤੀ, ਮੋਤੀ, ਉਹਨੂੰ ਪਤਾ ਨਹੀਂ ਲੱਗੀ ਆਵਾਜ਼ ਕਿੱਧਰੋਂ ਚੱਲ ਪਈ, ਉਹ ਪਿੰਜਰੇ ਕੰਨੀ ਨੂੰ ਚੱਲ ਪਊ, ਮੈਨੂੰ ਪੱਕਾ ਪਤਾ। ਦੇਖਿਓ ਸਿੱਧਾ ਪਿੰਜਰੇ ਜਾ ਕੇ ਖੜ ਜੂਗਾ। ਮੋਤੀ ਚੱਲ ਚੱਲ ਗਿਆ ਪਿੰਜਰੇ ਕੋਲੇ। ਓ ਮਾਈ ਗੌਡ, ਤਾਸ਼ ਖੇਡਣ ਦੇ ਇੰਨੀ ਚੱਸ ਬਈ ਯਾਰ।
ਨਾ ਭਰਾਵਾ, ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ, ਦਮਣੀ ਹੋਰ।
ਤੇ ਤਾਸ਼ ਹੀ ਖੇਡ ਰਹੀ ਆ, ਹੋਰ ਤੁਸੀਂ ਉੱਥੇ ਕੀ ਕਰਨਾ ਹੈਗਾ?
ਬਾਈ ਫੋਨ ਤੇ ਫੋਨ ਲਾਈ ਜਾਂਦਾ, ਮੈਨੂੰ ਉਠਾ ਕੇ ਕਹਿੰਦਾ ਨਹੀਂ ਬਾਈ ਆ, ਕਹਿੰਦਾ ਸਾਹਬ, ਮੈਂ ਕਿਹਾ ਬਾਈ ਮੈਂ ਸਾਫ਼ ਕਰਦਾ, ਪੈਸੇ ਲੈਣੇ, ਉਗਰਾਹੀ ਕਰਨੀ ਹੈ। ਕਹਿੰਦਾ ਮੇਰੇ ਤੋਂ ਲੈ ਲੈ ਪੈਸੇ, ਕਹਿੰਦਾ ਮੈਂ ਦੇ ਦੇਣਾ ਲੱਖ ਰੁਪਏ, ਕਹਿੰਦਾ ਤੂੰ
ਖੇਡਣੀ ਤਾਂ ਤਾਸ਼ ਹੀ ਹੈ, ਪਤਾ ਨਹੀਂ ਕੋਸ਼ਿਸ਼ ਕਰਨਾ ਮੈਂ ਤੂੰ ਖੇਡ ਦੇ ਵਿਖਾਊਂਗਾ। ਚਲੋ ਤੁਹਾਨੂੰ। ਹਾਂਜੀ ਬਾਬਿਓ, ਤੇ ਕਬੂਤਰੀ ਫਾਈਂਡ ਕਰ ਰਹੇ ਆ ਬਈ ਆਪਾਂ ਨਾ ਆਪਣੀ ਕਬੂਤਰੀ ਦੀ ਤਲਾਸ਼ 'ਚ ਘਰੋਂ ਨਿਕਲਿਆ ਮੈਂ ਬਾਈਕ ਲੈ ਕੇ, ਮੈਂ ਕਿਹਾ ਚੱਲ ਗਏ ਯਾਰ ਨਾ, ਵੀ ਆਪਣੀ ਕਬੂਤਰੀ ਨਹੀਂ ਦਿਸੀ, ਦੋਵੇਂ ਗੁਲਾਬੀ ਕਾਂਤਰਾਂ ਵਾਲੀ ਬਈ ਜਿਹੜੀ ਸੁਬਾਹ ਛੱਡੀ ਸੀ, ਪਤਾ ਹੀ ਆ ਬਾਕੀ ਨਾ।
ਤੇ ਵੈਸੇ ਤਾਂ ਤੁਹਾਨੂੰ ਹੋਰ ਵੀ ਪਤਾ ਹੋਣੀ ਆ ਵੀ ਊਂ ਆਪਾਂ ਭਾਲਣ ਨਹੀਂ ਆਉਂਦੇ ਉਹਦੇ ਮਗਰ ਕਬੂਤਰੀ। ਚੱਕਰ ਕੀ ਆ ਵੀ ਚੰਗੀ ਬਾਹਲੀ ਸੀਗੀ ਬਈ ਉਹ, ਜਿਹੜਾ ਆਪਣਾ ਪਿਛਲੇ ਤੋਂ ਪਿਛਲੇ ਸਾਲ, ਪਤਾ ਨਹੀਂ ਯਾਰ, ਖੜ੍ਹ ਜਾਓ, ਘਰੇ ਆ ਕੇ ਦੱਸੂ ਸਾਰਾ ਕਹਾਣੀ ਤੁਹਾਨੂੰ ਮੈਂ। ਹੁਣ ਚੱਲਦੇ ਆਂ ਘਰ ਨੂੰ, ਬਾਦਲ ਆਏ ਸੀਗੇ ਥੋੜ੍ਹੀ ਜਿਹੀ ਖਾਣ ਚੀਜ਼ੀ ਲੈਣ। ਤੇ ਵੈਸੇ ਸਹੀ ਦੱਸਾਂ ਤਾਂ ਹੁਣ ਕੀ ਕਰੀ ਜਾਂਦਾ ਬਲਜੀਤ?
ਮੈਂ ਤੈਨੂੰ ਪਤਾ ਹੀ ਹੈ ਭਾਈ।
ਹੈਂ?
ਇਹ ਕਹਿੰਦਾ 100 ਨੰਬਰ ਪੂਰਾ ਕਰਕੇ ਜਾ।
ਅੱਛਾ, ਤਾਸ਼ ਖੇਡੀ ਜਾਣਾ ਫਿਰ। ਮੈਂ ਜਿਹੜੀ ਗੱਲ ਦੱਸੀ ਤੈਨੂੰ ਉਹੀ ਨਾ, ਮੈਂ ਤਾਸ਼ ਨਹੀਂ, ਮੈਨੂੰ ਤਾਂ ਫੋਨ ਕਰੀ ਜਾਂਦਾ ਤਾਂ ਨਹੀਂ ਉੱਥੇ, ਮੈਂ ਤਾਂ ਤਾਂ ਜਾਣਾ, ਮੈਂ ਖੇਡਣੀ ਤਾਂ ਤਾਸ਼ ਹੀ ਆ ਫਿਰ, ਫੇਰ ਕਿਹੜਾ ਜਾ ਮੂੰਗੀ 'ਚ ਗੁੱਡ ਪਾਉਣੀ ਆ। ਲਓ ਭਾਈ, ਤੇ ਕਬੂਤਰੀ ਵੀ ਮਿਲ ਗਈ ਆਪਣੀ ਗੁਲਾਬੀ ਕਾਂਤਰਾਂ ਵਾਲੀ, ਆਪਾਂ ਭਾਲਦੇ ਫਿਰਦੇ ਸੀਗੇ ਤੇ ਕਬੂਤਰੀ ਆਪਣੇ ਕੋਲੇ ਆਪੇ ਹੀ ਆ ਗਈ ਹਨਾ। ਉਹ ਵੀ ਤੁਹਾਨੂੰ ਦੱਸਦੇ ਆ, ਲੈਣ ਆਏ ਆ ਬਾਈ ਤੋਂ, ਆਪਣੇ ਪਿੰਡੋਂ ਹੀ ਆ, ਉਦੇਪਾਲ ਹਨਾ। ਆਪਣੇ ਤੋਂ ਬਹੁਤ ਨਹੀਂ ਜਮਾਂ ਸੁਣਿਆ ਬਈ ਨਾ, ਪੁਰਾਣੇ ਪਲੇਅਰ ਆ, ਚਲੋ ਹੁਣ ਕਬੂਤਰ ਨਹੀਂ ਰੱਖੇ, ਉਹ ਗੱਲ ਵੱਖਰੀ ਹੈ।
ਤੇ ਮੈਂ ਇਹਨੂੰ ਜਮਾਂ ਨਹੀਂ, ਹੁਣ ਹੀ ਲਿਆ ਫੜ ਕੇ।
ਅੱਛਾ ਜੀ।
ਕੁਛ ਵੀ ਉਹ ਪਿੰਜਰੇ 'ਚ ਵਗ ਗਿਆ ਸੀਗਾ।
ਠੀਕ ਹੈ, ਠੀਕ ਹੈ।
ਬਸ ਮਾੜਾ ਜਿਹਾ ਪਾਣੀ ਵੇਖਿਆ ਸੀ, ਪਾਣੀ ਸੀਗਾ ਤੇ।
ਠੀਕ ਹੈ। ਲਓ ਜੀ, ਇਹ ਕਬੂਤਰੀ ਸੀਗੀ ਹਨਾ, ਤੇ ਆ ਬਾਈ ਆਪਣੇ ਪਿੰਡੋਂ ਹੀ, ਆਪਣੇ ਸੀਨੀਅਰ ਪਲੇਅਰ, ਤੇ ਇਹਨਾਂ ਨੇ ਮੋੜਤੀ। ਆਪਾਂ ਭਾਲਦੇ ਫਿਰਦੇ ਤੁਹਾਨੂੰ ਹਨਾ, ਵੀਡੀਓ 'ਚ ਦੇਖਿਆ ਹੀ ਹੋਣਾ ਹੈਗਾ। ਤੇ ਇਹ ਬਾਈ ਨੇ ਮੰਨ ਕੇ ਚਲੋ ਵੀ ਇੱਥੋਂ ਗੁਰੂ ਘਰੋਂ ਲਿਆਂਦੀ ਹਨਾ, ਇਹਨਾਂ ਨੂੰ ਕਿਵੇਂ ਨਾ ਕਿਵੇਂ ਹੱਥ 'ਚ ਆ ਗਈ। ਤੇ ਸਪੈਸ਼ਲ ਬਾਈ ਨੇ ਮੰਨ ਕੇ ਚਲੋ ਆਪਣੇ ਘਰੇ ਦੱਸ ਕੇ ਵੀ ਕਹਿੰਦੇ ਲੈ ਜਾਓ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਯਾਰ ਹਨਾ। ਤੇ ਆਪਣੇ ਤੋਂ ਪੁਰਾਣੇ ਪਲੇਅਰ ਆ ਸਾਡੇ ਪਿੰਡ ਦੇ, ਤੇ ਵਧੀਆ ਹੋਇਆ ਚਲੋ ਕਬੂਤਰੀ ਮਿਲ ਗਈ ਆਪਣੀ। ਚਲੋ ਜੀ, ਚੱਲ ਬਈ ਘਰ ਨੂੰ, ਕਬੂਤਰੀ ਆਪਾਂ ਨੂੰ ਮਿਲ ਗਈ ਬਈ। ਜਿਹੜੀ ਟੈਨਸ਼ਨ ਸੀ ਹਨਾ, ਤੇ ਉਹ ਟੈਨਸ਼ਨ ਗਈ ਆ ਮੁੱਕ। ਆ ਗਿਆ ਰਾਜਾ ਜੀ, ਠੀਕ ਹੈ ਕਿ ਨਹੀਂ? ਤੇ ਬਸ ਲੈ ਕੇ ਚੱਲਦੇ ਆਂ ਆਪਣੀ ਖੰਡ ਨੂੰ ਘਰੇ। ਕਿੱਥੇ ਆ ਗਈ ਸੀ ਕਮਲੀਏ ਇੰਨੀ ਵਾਟ ਆਪਣੇ ਘਰਾਂ ਤੋਂ ਦੂਰ, ਹੈਂ? ਬਾਹਲੀ ਕਮਲੀ ਆ ਭਾਈ ਇਹ ਤਾਂ। ਲੈ ਆਂਦੀ ਕਬੂਤਰੀ ਘਰੇ ਤੇ ਖੁੱਡੇ 'ਚ ਹੀ ਛੱਡ ਦਿੰਦੇ ਆ ਹਨਾ, ਮੇਰੀ ਤਰ੍ਹਾਂ ਆਏ ਆ ਕਿ ਇੱਕ ਨਾ ਪਿੰਜਰੇ ਛੱਡਦੇ ਆ ਉਹਨੂੰ। ਓ ਮਾਈ ਗੌਡ ਮੇਰੇ ਵੀਰੋ, ਮੈਨੂੰ ਲੱਗਿਆ ਵੀ ਜਿਵੇਂ ਲਾਈਟ ਹੁੰਦੀ ਹੈ, ਪਰ ਮੈਂ ਇੱਥੋਂ ਬਾਹਰ ਚੋਂ ਟੱਪਣ ਲੱਗਾ ਤੇ ਮੈਨੂੰ ਪਤਾ ਲੱਗਾ ਵੀ ਘਰੇ ਤਾਂ ਜਨਰੇਟਰ ਚੱਲੀ ਜਾਂਦਾ ਹੈ ਤੇ ਬਾਹਰ ਹਨਾ ਉਹ ਪਿਆ ਹੈਗਾ। ਭੈਣ ਚੋ ਐਡੀ ਚੰਗੀ ਗੱਲ ਜੀ ਬਣਦੀ ਸੀ ਨਾ ਸਾਰੇ ਕੰਮ ਦੀ, ਵੀ ਮੈਂ ਕਹਿਣ ਲੱਗਾ ਸੀ, ਮੈਂ ਬਾਹਰ ਦੇਖਿਆ ਤਾਂ ਅੰਧਕਾਰ ਛਾਇਆ ਪਿਆ ਹਨਾ, ਉਹ ਫਲੋ ਹੀ ਟੁੱਟ ਗਿਆ ਗੱਲ ਦਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਤਾਂ ਸਮਾਨ ਸੱਪਾ ਲੈ ਕੇ, ਪਾਣੀ ਪੂਣੀ ਲੈ ਕੇ ਉਧਰਲੇ ਘਰ ਨੂੰ ਜਾਂਦਾ ਸੀਗਾ। ਮਾਰਦੇ ਫਿਰਦੇ ਆ ਜੀ ਮੱਥਾ ਹਨੇਰੇ 'ਚ, ਕੀ ਕਰੀਏ ਬਈ ਹੁਣ ਹਨਾ, ਇੰਨੀਆਂ ਫੈਸਿਲਿਟੀਜ਼ ਉਪਲਬਧ ਨਹੀਂ ਆਪਣੇ ਕੋਲੇ, ਇੰਨੀਆਂ ਓਪਰਚੁਨਿਟੀਜ਼ ਹੈ ਨਹੀਂ ਬਾਬਿਓ। ਚਲੋ ਠੀਕ ਹੈ, ਜਿੰਨਾ ਹੈਗਾ ਓਨੇ ਨਾਲ ਸਾਰੀ ਜਾਂਦੇ ਆ ਬਈ, ਗਰੀਬ ਬੰਦੇ ਆ, ਕੀ ਕਰੀਏ ਹਨਾ। ਤੇ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਪਾਣੀ ਪੂਣੀ ਭਿਉਂਤਾ ਬਸ ਮੇਨ ਜਿਹੜਾ ਕਾਰਨ ਸੀਗਾ ਹਨਾ। ਤੇ ਅੱਜ ਮੈਨੂੰ ਇੱਧਰ ਹੀ ਸੌਣਾ ਪਊਗਾ ਤੇ ਪਰ ਲਾਈਟ ਹੈ ਨਹੀਂ ਹਨਾ, ਇੱਥੇ ਪੈਣ ਨੂੰ ਵੀ ਜੀ ਨਹੀਂ ਕਰਦਾ। ਤੁਸੀਂ ਆਪ ਸਿਆਣੇ ਹੋ ਯਾਰ, ਵੀ ਮੰਨ ਕੇ ਚੱਲੋ ਵੀ ਪਹਿਲਾਂ ਪੱਖਾ ਤਾਂ ਹੁੰਦਾ ਸੀ, ਹੁਣ ਤਾਂ ਪੱਖਾ ਵੀ ਨਹੀਂ ਚੱਲਣਾ ਲਾਈਟ ਤੋਂ ਬਿਨਾਂ, ਮੱਛਰ ਖਾ ਜੂ, ਨੀਂਦ ਨਹੀਂ ਆਉਣੀ, ਕੀ ਫਾਇਦਾ ਹਨਾ। ਇੱਕ ਪਹਿਲਾਂ ਹੀ ਮੇਰਾ ਸਰੀਰ ਸੈੱਟ ਨਹੀਂ ਹੈਗਾ, ਤਾਂ ਕਰਕੇ ਚਲੋ ਫਿਰ ਮੈਂ ਪਾਣੀ ਪੂਣੀ ਭਿਉਂ ਜਾਂਦਾ ਜਾਂ ਤਾਂ ਹਨਾ ਇੱਧਰ ਯਾਰ, ਮਤਲਬ ਪਾਣੀ ਭਿਉਂ ਗਿਆ ਇੱਧਰ ਮੈਂ ਕਬੂਤਰੀ ਨੂੰ ਜਦੋਂ ਸਾਂਭਣਾ ਕੱਲ੍ਹ ਨੂੰ ਹਨਾ ਆਪਣੀ ਨੂੰ, ਤੇ ਬਦਾਮ ਵਗੈਰਾ ਭਿਉਂ ਜਾਂਦਾ ਤੇ ਕਬੂਤਰ ਕਬਾਤਰ ਵੇਖ ਜਾਂਦਾ। ਤੇ ਸੱਚ ਹਾਂ, ਹੋ ਕਬੂਤਰੀ ਮੈਂ ਤਾਂ ਕਹਿਣਾ ਖੁੱਡੇ ਹੀ ਛੱਡ ਚੱਲ ਗਿਆ ਆਪਾਂ ਗੁਲਾਬੀ ਕਾਂਤਰਾਂ ਵਾਲੀ। ਤੇ ਇਹ ਕਬੂਤਰੀ ਵੀ ਮੈਂ ਦੱਸਦਾ ਹਨਾ ਕਿਹੜਿਆਂ ਨਾਲ ਦੀ ਹੈ, ਤਾਂ ਕਰਕੇ ਉਹਨੂੰ ਭਾਲਦਾ ਫਿਰਦਾ ਸੀਗਾ ਮੈਂ।
ਇਹ ਆਪਣਾ ਮੰਨ ਕੇ ਚੱਲ ਵੀ 2022 ਜਿਹੜਾ ਕਬੂਤਰ ਜਿੱਤਿਆ ਸੀ ਮੜੀਆਂ ਵਾਲਿਓਂ ਕੱਪ ਹਨਾ, ਪਹਿਲੇ ਨੰਬਰ ਵਾਲਾ ਚਿੱਟੀਆਂ ਵਾਲਾ ਕਬੂਤਰ। ਤੇ ਆਹ 2023 ਚ ਥਰਾਜ ਵਾਲੇ ਛੱਡਿਆ ਸੀ, ਉੱਥੋਂ ਭੱਜ ਕੇ ਜਾ ਵੜਿਆ ਸੀ ਮਾਹੂਆਣੇ, ਉੱਥੇ ਮਰ ਗਿਆ ਸੀ ਉੱਡ ਉੱਡ ਕੇ। ਤੇ ਐਤਕੀ ਹਰੀਕਾਂਤ ਵਾਲੀ ਹਨਾ, ਜਿਹੜੀ ਨੇ ਹਿੱਸਾ ਲੈਤਾ ਇੱਥੇ ਫੁੱਲੋ ਮਿੱਠੋਂ, ਇਹ ਉਹਨਾਂ ਦੀ ਭੈਣ ਆ ਬਈ ਸਕੀ ਹਨਾ। ਤਾਂ ਕਰਕੇ ਮੈਂ ਮੰਨ ਕੇ ਚੱਲੂੰ, ਮੈਂ ਕਬੂਤਰ ਮਗਰ ਜਾਂਦਾ ਨਹੀਂ ਹੁੰਦਾ। ਪਹਿਲਾਂ ਤਾਂ ਯਾਰ ਚੱਲ ਮੈਂ ਜਾ ਵੜਦਾ ਸੀ, ਹੁਣ ਨਾ ਅੱਕਿਆ ਜਿਹਾ ਪਿਆ। ਇਹ ਜ਼ਿਆਦਾ ਚੰਗੀ ਸੀ, ਤਾਂ ਕਰਕੇ ਮੈਂ ਕਿਹਾ ਵੀ ਕਬੂਤਰੀ ਭਾਲ ਕੇ ਲੈ ਗਏ। ਉਹ ਰੱਬ ਜਾਣੇ ਹਨਾ ਵੀ ਗਰਮੀ ਗੁਰਮੀ ਬਾਹਲੀ ਜ਼ਿਆਦਾ ਸੀ, ਦੂਜੀ ਉਡਾਈ ਦੀ ਕਬੂਤਰੀ ਸੀ ਅੱਜ ਵਿਚਾਰੀ। ਉਹ ਕਿਤੇ ਪਿੰਡ ਦੇ ਦੂਜੇ ਦਾਜੇ ਪਾਸੇ ਜਾ ਵੜੀ ਤੇ ਉੱਥੇ ਗੁਰੂ ਘਰੇ ਡਿੱਗ ਪਈ, ਥੱਲੇ ਥੁੱਲੇ ਡਿੱਗ ਪਈ ਉੱਥੇ। ਪਤਾ ਨਹੀਂ ਕਿਹਨੇ ਚੱਕੀ, ਕੀ ਗੱਲ ਬਣੀ, ਉਹ ਨਹੀਂ ਮੈਨੂੰ ਪਤਾ। ਤੇ ਉਹ ਉੱਥੇ ਆਪਣੇ ਪਿੰਡ ਵਾਲਾ ਬਾਈ ਹਨਾ, ਜਿਹਦੀ ਵੀਡੀਓ ਵੀ ਪਾਈ ਹੈ, ਚਲੋ ਆਪਣੇ ਪੁਰਾਣੇ ਸੀਨੀਅਰ ਪਲੇਅਰ ਆ, ਬਹੁਤ ਟਾਈਮ ਪਹਿਲਾਂ ਆਪਾਂ ਨੂੰ ਮਤਲਬ ਜੰਮੇ ਵੀ ਨਹੀਂ ਹੁੰਦੇ ਸੀ ਆਪਾਂ ਜਦੋਂ ਉਹਨਾਂ ਦੇ ਕਬੂਤਰ ਰੱਖੇ ਹੁੰਦੇ ਸੀ। ਚਲੋ ਇਸ ਟਾਈਮ ਵੀ ਇੰਨਾ ਕੁ ਹੈ ਨਹੀਂ ਉਹਨਾਂ ਨੂੰ ਹਨਾ, ਵੀ ਬਸ ਟਾਈਮ ਪਾਸ ਜਿਹਾ ਹੀ ਕਰਦੇ ਆ ਹਨਾ, ਵੀ ਦੋ ਚਾਰ ਕੁ ਜੋੜੇ ਹੋਣਗੇ ਮੈਨੂੰ ਲੱਗਦਾ, ਜ਼ਿਆਦਾ ਨਹੀਂ ਗੇ। ਪੁਰਾਣੇ ਕਬੂਤਰ ਪਤਾ ਨਹੀਂ ਕੀ ਗੱਲਬਾਤ ਬਣੀ, ਸਾਰੇ ਖਰਾਬ ਖਰੂਬ ਹੋਏ, ਕੁਛ ਕੱਢ ਕੁੱਢ ਕੇ ਲੈ ਗਏ ਸੀਗੇ। ਹੁਣ ਲਗਭਗ ਵੀ ਬਸ ਸ਼ੌਂਕ ਦੇ ਤੌਰ ਤੇ ਹੀ ਰੱਖਿਆ ਉਹਨਾਂ ਨੇ ਕੋਈ ਦੋ ਕੁ ਜੋੜੇ ਹਨਾ, ਮਾੜਾ ਮੋਟੀਆਂ ਬਾਜ਼ੀਆਂ ਛੱਡ ਲੈਂਦੇ ਆਪਦੀਆਂ। ਤੇ ਉਹਨਾਂ ਦਾ ਵੀ ਆਪਣੇ ਵਾਲਾ ਹਾਲ ਹੀ ਹੈ, ਕਹਿੰਦੇ ਵੀ ਨਵੇਂ ਜੋੜੇ ਆ ਬਈ ਹਨਾ, ਤੇ ਜਿੱਥੇ ਛੱਡਦੇ ਆ ਕਹਿੰਦੇ ਐਂਡ ਵਾਲੇ ਟਾਈਮ 'ਚ ਭੱਜ ਜਾਂਦੇ ਆ। ਮੈਂ ਕਿਹਾ ਵੀ ਸਾਡਾ ਵੀ ਇਹੀ ਹਾਲ ਹੈ, ਚਲੋ ਕੋਈ ਚੱਕਰ ਨਹੀਂ। ਤਾਂ ਕਰਕੇ ਇਹ ਕਬੂਤਰੀ ਸੀਗੀ ਤੇ ਇਹ ਚਲੋ ਘਰੇ ਆ ਗਈ ਆਪਣੇ, ਚੰਗਾ ਹੋਇਆ ਯਾਰ ਹਨਾ। ਇਹੋ ਹੀ ਤਾਂ ਦੋ ਚਾਰ ਕੋਈ ਕਬੂਤਰ ਇਹਨਾਂ ਨੇ ਬਾਜ਼ੀਆਂ ਕੱਢਣ ਗਏ। ਬਾਕੀ ਮੈਂ ਦਮਣੀ ਨੂੰ ਦੱਸੀ ਜਾਂਦਾ ਸੀਗਾ, ਮੈਂ ਕਿਹਾ ਵੀ ਕੱਲ੍ਹ ਛੱਡੀ ਸੀ ਮੈਨੂੰ ਲੱਗਦਾ ਆਪਾਂ ਇਹ, ਕੱਲ੍ਹ ਕਿ ਪਰਸੋਂ, ਮੈਂ ਕਿਹਾ ਦਮਣੀ ਆਹ ਕਬੂਤਰੀ ਨਾਲ ਆਪਾਂ ਬਾਜੀ ਜਿੱਤਾਂਗੇ, ਕਦੋਂ ਮਰਜ਼ੀ ਜਿੱਤ, ਹੋਰ ਨਹੀਂ ਮੈਨੂੰ ਪਤਾ ਕਿੰਨੀਆਂ ਮਰਜ਼ੀ ਹਾਰ ਜਾਈਏ, ਇਹਦੇ ਨਾਲ ਬਾਜੀ ਜਿੱਤਣੀ ਜਿੱਤਣੀ ਆਪਾਂ। ਤੇ ਅੱਜ ਜਿੱਤ ਹੀ ਚੱਲੀ ਸੀ ਇਹ, ਜੇ ਆਪਾਂ ਨੂੰ ਨਾ ਪਤਾ ਲੱਗਦਾ ਤਾਂ ਨਾ। ਚਲੋ ਕਰਾਂ ਮੈਂ ਨਿਬੇੜਾਂ ਕੰਮ ਕੁੰਮ ਆਪਣੇ। ਠੀਕ ਆ ਭਾਈ, ਚੱਲਦੇ ਆ ਫਿਰ ਘਰ ਨੂੰ ਹਨਾ। ਲਾਈਟ ਤਾਂ ਨਹੀਂ ਆਉਂਦੀ ਬਈ, ਟਾਈਮ ਦੇਖ ਲਓ ਲਗਭਗ ਯਾਰ 9:30 ਹੋ ਗਏ ਹਨਾ। ਤੇ ਜੇ ਮੰਨ ਕੇ ਚੱਲੋ ਹੁਣ ਦੇ ਸੁੱਤੇ ਬਈ, ਹੁਣ ਤਾਂ ਵੈਸੇ ਮੈਂ ਸੌਂਦਾ ਵੀ ਨਹੀਂ ਹਨਾ, ਕੋਈ ਅੱਧਾ ਘੰਟਾ ਫੋਨ ਵਗੈਰਾ ਵੀ ਦੇਖਣਾ ਹੁੰਦਾ ਹਨਾ, ਉਹ ਤਾਂ ਮਜਬੂਰੀ ਹੈ ਯਾਰ, ਕੀ ਕਰੀਏ। ਤੇ ਫਿਰ 4 ਵਜੇ ਉੱਠਣਾ ਸੁਬਾਹ, ਕਬੂਤਰੀ ਨੂੰ ਪਾਣੀ ਲਾਉਣਾ, 3:30 ਵਜੇ ਉੱਠ ਕੇ ਪਾਣੀ ਪੋਨਾ ਕਰਨਾ ਹਨਾ, ਵੀ ਲਾਉਣਾ, ਅੱਧਾ ਘੰਟਾ 20 ਮਿੰਟ ਤਾਂ ਲੱਗ ਹੀ ਜਾਂਦੇ ਆ ਬਈ। ਤੇ ਬਸ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮੈਂ ਸੌਂਦਾ ਕਿਹੜੇ ਟਾਈਮ ਹੋਊਗਾ ਤੇ ਕੀ ਹਾਲ ਹੁੰਦਾ ਹੋਊ ਹਨਾ। ਪਰ ਵੈਸੇ ਮੈਨੂੰ ਅੱਜ ਐਂ ਸੀ ਵੀ ਅੱਜ ਆਪਾਂ ਇੱਧਰ ਹੀ ਪਵਾਂਗੇ ਤੇ ਕੁਛ ਨਾ ਕੁਛ ਮੈਂ ਕਿਹਾ ਵੀ ਉਹ ਕਰਾਂਗੇ, ਤੂਫਾਨੀ ਕਰਾਂਗੇ। ਤੂਫਾਨੀ ਦਾ ਕੀ ਕਰਨਾ ਸੀ, ਆਪਣੇ ਕੋਲੇ ਆਹ ਵੂਫਰ ਹੈ, ਠੀਕ ਹੈ, ਤੇ ਇਹ ਮਿੱਠੀ ਮਿੱਠੀ ਆਵਾਜ਼ ਤੇ ਚੱਲੀ ਜਾਂਦੇ ਆ, ਬਸ ਨਜ਼ਾਰਾ ਲਈ ਜਾਂਦੇ ਆ, ਹੈ ਪੂਰੇ ਓਰੀਜਨਲ F&D ਦੇ। ਤੇ ਮੈਂ ਕਿਹਾ ਵੀ ਆਪਣੀ ਕਾਪੀ ਖੋਲਾਂਗੇ, ਕੀ ਆ ਤੁਹਾਡੇ ਨਾਲ ਵੀ ਇੱਕ ਅੱਧਾ ਪੰਨਾ, ਉਹ ਤੇਰੀ ਭੈਣ ਨੂੰ ਸਮਾਨ ਹੀ ਬਾਹਲਾ ਭੈੜਾ ਰੱਖੀ ਪਿਆ, ਕਿਤੇ ਫੁਕਰੀ ਹੋਵੇ ਤਾਂ ਹੋਰ ਨਾ ਕੋਈ ਦਿਸ ਜੇ ਹਨਾ। ਆਹ ਕਾਪੀ, ਓਹੋ ਖੜ ਜੋ, ਬਾਹਲਾ ਸਮਾਨ ਪਿਆ ਇੱਥੇ ਯਾਰ। ਇਹ ਕਾਪੀ ਵੈਸੇ ਕੋਈ ਗੱਲ ਨਹੀਂ, ਧੂਲ ਪਈ ਹੋਈ ਹੈ ਥੋੜ੍ਹੀ ਜਿਹੀ ਤੇ ਧੂਲ ਮਿੱਟੀ ਹੈ ਨਾ, ਤੇ ਇਹ ਕਾਪੀ ਹੈ ਮੇਰੇ ਵੀਰੋ, ਕਹਿੰਦੇ ਜਿਹਨੇ ਇਹ ਕਾਪੀ ਚੱਕ ਲਈ ਨਾ ਬਈ, ਜਾਂ ਜਿਹਨੇ ਵੀ ਇਹ ਕਾਪੀ ਪੜ੍ਹ ਲਈ, ਅਣਜਾਣ ਬੰਦੇ ਨੇ, ਮੇਰੇ ਤੋਂ ਬਿਨਾਂ ਕੋਈ ਨਹੀਂ ਪੜ੍ਹਦੇ ਕਾਪੀ ਨੂੰ, ਨਾ ਕੋਈ ਹੱਥ ਲਾਵੇ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਇਹਦੇ 'ਚ ਕੁਝ ਇਹੋ ਜਿਹੇ ਜਾਦੂਈ ਸ਼ਬਦ, ਜਾਦੂਈ ਸਪੈਲ ਲਿਖੇ ਹੋਏ ਹੈ ਵੀ ਉਹ ਮੈਨੂੰ ਆਬਾਦ ਵੀ ਕਰ ਸਕਦੇ ਹੈ ਤੇ ਬਰਬਾਦ ਵੀ ਕਰ ਸਕਦੇ, ਠੀਕ ਹੈ। ਤਾਂ ਕਰਕੇ ਖੋਲ੍ਹ ਕੇ ਨਹੀਂ ਦਿਖਾਉਂਦਾ ਹੁੰਦਾ ਇਹ 'ਚ ਮੈਂ ਕੀ ਕੁਛ, ਸਾਰੀ ਕਾਪੀ ਭਰੀ ਹੋਈ ਹੈ ਇਹ। ਤੇ ਚਲੋ ਕੋਈ ਗੱਲ ਨਹੀਂ, ਹੱਸੀ ਜਾਣਾ ਤੁਹਾਡੇ ਨਾਲ। ਉਹ ਪਤਾ ਤੁਹਾਨੂੰ ਕਬੂਤਰਾਂ ਵਾਲੀਆਂ ਕਾਪੀਆਂ ਤਾਂ ਯਾਰ ਆਪਣੀਆਂ। ਨਹੀਂ ਨਹੀਂ, ਕਬੂਤਰਾਂ ਵਾਲੀਆਂ ਤਾਂ ਆਪਣੀਆਂ ਦੇਖੋ, ਕਬੂਤਰਾਂ ਵਾਲੀਆਂ ਸਾਰੀਆਂ ਕਾਪੀਆਂ ਦੋ ਤਿੰਨ ਇੱਥੇ ਪਈਆਂ, ਉਹ ਤਾਂ ਅੱਡ ਹੈ, ਹੋਰ ਚੀਜ਼ ਹੈ। ਉਹ ਤੁਹਾਨੂੰ ਦੱਸਦਾ ਨਹੀਂ ਮੈਂ ਇਹਦੇ 'ਚ ਕੀ ਹੈ। ਬਹੁਤ ਜ਼ਰੂਰੀ ਹੈ ਕਾਪੀ ਇਹ, ਬਹੁਤ ਇੰਪੋਰਟੈਂਟ ਹੈ। ਇਹ ਪੜ੍ਹ ਕੇ ਮੈਨੂੰ ਕਦੇ ਕਦੇ ਬਹੁਤ ਹੌਸਲਾ ਹੁੰਦਾ, ਕਦੇ ਕਦੇ ਬਹੁਤ ਵਧੀਆ ਲੱਗਦਾ ਵੀ ਹਾਂ ਯਾਰ, ਮੈਂ ਵੀ ਮੰਨ ਕੇ ਚੱਲ ਵੀ ਹੁਣ ਮੈਂ ਸਾਰਾ ਕੁਝ ਖੋਲ੍ਹੀ ਜਾਂਦਾ ਮੈਨੂੰ ਲੱਗਦਾ ਤੁਹਾਡੇ ਮੂਹਰੇ, ਹੈ ਨਾ। ਤੇ ਬਾਹਲੀ ਆਈਟਮ ਨਾ ਲਾਵਾਂ ਬਈ, ਠੀਕ ਹੈ। ਵਲੌਗ ਦੀ ਐਂਡਿੰਗ ਕਰਦੇ ਆ ਮੈਂ ਇੱਥੇ ਹੀ। ਇਹ ਤੋਂ ਬਾਅਦ ਆਏਂ ਨਹੀਂ ਪਤਾ ਵੀ ਐਂਡਿੰਗ ਆਪਦੀ ਨਾ ਹੋ ਜੇ। ਤੇ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆ 4 ਵਜੇ। ਹੁਣ ਕੱਲ੍ਹ ਤੋਂ ਤੁਹਾਡੇ ਸਾਹਮਣੇ ਕਬੂਤਰੀ ਸਾਂਭੂਗਾ ਮੈਂ ਸਾਰਾ ਦਿਨ, ਕੀ ਬਣਨਾ, ਠੀਕ ਹੈ ਕਿ ਨਹੀਂ ਬਾਬਿਓ? ਤੇ ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।